ਜੇ ਆਪਾਂ ਪੰਜਾਬ ਦੀ ਹੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਜ਼ਿਆਦਾਤਰ ਮੁੰਡੇ ਡਿਪਰੈਸ਼ਨ ਦੇ ਵਿੱਚ ਨੇ ਜਾਂ ਕੁੜੀਆਂ ਡਿਪਰੈਸ਼ਨ 'ਚ ਨੇ?
ਨਹੀਂ ਮੈਮ, ਇਹਦਾ ਕੋਈ ਰੇਸ਼ੋ ਨਹੀਂ ਹੈਗੀ। ਇਹ ਬਰਾਬਰ। ਤੁਸੀਂ ਜੇ ਮੁੰਡੇ ਕੁੜੀਆਂ ਦੀ ਗੱਲ ਕਰਨੀ, ਇੱਥੇ ਸਕੂਲ ਲੈਵਲ ਦੇ ਬੱਚਿਆਂ ਨੂੰ, 6ਵੀਂ ਤੇ 7ਵੀਂ ਕਲਾਸ ਦਾ ਬੱਚਾ Anxiety ਦਾ ਪੇਸ਼ੈਂਟ ਹੈ।
ਬੱਚਿਆਂ ਨੂੰ Anxiety ਕਿਸ ਚੀਜ਼ ਦੀ?
ਹਾਂ, ਰੀਸੈਂਟਲੀ ਮੇਰੇ ਕੋਲ ਇੱਕ ਕੇਸ ਆਉਂਦਾ ਬੱਚੇ ਦਾ, ਠੀਕ ਹੈ, 8th standard ਚ ਪੜ੍ਹਦਾ, I think so, 8th standard ਚ ਪੜ੍ਹਦਾ। ਉਹ ਕਹਿੰਦਾ, "ਰਣਦੀਪ ਸਾਹਿਬ, ਮੈਨੂੰ ਡਰ ਬਹੁਤ ਲੱਗਦਾ," ਰੋਈ ਜਾਂਦਾ, "ਮੈਨੂੰ ਅਜੀਬ ਅਜੀਬ ਫੀਲਿੰਗਸ ਹੋ ਰਹੀਆਂ ਨੇ, ਮੈਨੂੰ ਲੱਗਦਾ ਮੈਨੂੰ ਸਾਹ ਨਹੀਂ ਆਉਣਾ ਹੈਗਾ।" ਬੱਚਿਆਂ ਨੂੰ Anxiety ਪਤਾ ਕਿਸ ਕਰਕੇ ਹੋ ਰਹੀ ਹੈ? ਫਾਸਟ ਫੂਡ ਕਰਕੇ Anxiety ਹੋ ਰਹੀ ਹੈ। ਦੁਨੀਆ ਦੇ ਉੱਤੇ ਜਿਹੜਾ ਵੀ ਇਨਸਾਨ ਹੈ, ਉਹਦਾ ਜੇ ਪੇਟ ਨਹੀਂ ਨਾ ਠੀਕ ਹੈਗਾ, ਬਲੋਟਿੰਗ ਰਹਿੰਦੀ ਹੈ, ਐਸਿਡ ਬਣਦਾ ਪਿਆ, ਉਹਨੂੰ Anxiety ਹੋਣੀ ਹੋਣੀ ਹੈ। ਕਿਉਂਕਿ Anxiety 'ਚ ਸਾਡੇ ਜਿਹੜੀ ਫੀਲਿੰਗਸ ਨੇ ਨਾ, ਵੀਅਰਡ ਜਿਹੀਆਂ ਹੁੰਦੀਆਂ, ਐਕਸਪਲੇਨ ਵੀ ਨਹੀਂ ਕਰੀਆਂ ਜਾ ਸਕਦੀਆਂ। ਉਹ ਬੱਚੇ ਨੂੰ ਇਹ ਚੀਜ਼ ਬਾਰੇ ਪਤਾ ਨਹੀਂ ਸੀਗਾ, ਉਹਨੂੰ ਅਜੀਬ ਫੀਲ ਹੋ ਰਿਹਾ ਸੀ, ਉਹ ਡਰੀ ਜਾ ਰਿਹਾ ਸੀ, ਰੋਈ ਜਾ ਰਿਹਾ ਸੀ, ਰੋਈ ਜਾ ਰਿਹਾ ਸੀਗਾ। ਫਿਰ ਕਿਸੇ ਨੇ ਉਹਨੂੰ ਰੈਕਮੈਂਡ ਕੀਤਾ, ਉਹ ਮੇਰੇ ਤੱਕ ਪਹੁੰਚਿਆ, ਆਨਲਾਈਨ ਸੈਸ਼ਨਸ ਕਰੇ। ਪਹਿਲਾਂ ਤਾਂ ਉਹਨੂੰ ਮੈਂ ਡਰਨਾ ਬੰਦ ਕਰਾਇਆ। ਮੈਂ ਕਿਹਾ, "ਤੂੰ ਡਰ ਨਾ, ਇਹ ਤੇਰੀਆਂ ਫੀਲਿੰਗਸ ਤੇਰੇ ਪੇਟ ਦੇ ਇਨਡਾਈਜੈਸ਼ਨ ਕਰਕੇ ਹੋ ਰਹੀਆਂ ਨੇ।" ਮੈਂ ਕਿਹਾ, "ਕਿੰਨਾ ਫਾਸਟ ਫੂਡ ਖਾਨਾ?" ਉਹਦੀ ਮੰਮੀ ਕਹਿੰਦੀ, "ਰਣਦੀਪ ਸਰ, ਰੋਜ਼ ਖਾਂਦਾ ਇਹ।" ਮੈਂ ਕਿਹਾ, ਜਿਹੜਾ ਫਾਸਟ ਫੂਡ ਤੂੰ ਅੱਜ ਖਾ ਰਿਹਾ ਨਾ 14-15 ਸਾਲ ਦੀ ਉਮਰ 'ਚ, ਇਹ ਫਾਸਟ ਫੂਡ ਅਸੀਂ 22-23 ਸਾਲਾਂ 'ਚ ਖਾਣਾ ਸ਼ੁਰੂ ਕਰਿਆ ਸੀ ਥੋੜਾ ਥੋੜਾ। ਪਹਿਲੀ ਵਾਰੀ ਮੈਂ 22-23 ਸਾਲ ਦੀ ਉਮਰ 'ਚ ਪੀਜ਼ਾ ਖਾਧਾ ਸੀਗਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੂੰ ਕਦੋਂ ਖਾਂਦਾ?" ਕਹਿੰਦਾ, "ਜੀ, ਮੈਂ 4 ਸਾਲ ਦਾ ਸੀ ਜਿੱਦਾਂ ਮੈਂ ਖਾ ਰਿਹਾ।"
ਗਲਤੀ ਕਿਤੇ ਨਾ ਕਿਤੇ ਮਾਪਿਓ ਦੀ ਵੀ ਹੈ।
ਦੇਖੋ, ਮਾਂ ਪਿਓ ਦੀ ਵੀ ਹੈ, ਪਰ ਉਦੋਂ ਸਾਡੇ ਟਾਈਮ ਦੇ ਵਿੱਚ ਇਹ ਚੀਜ਼ਾਂ ਅਪਰੋਚੇਬਲ ਨਹੀਂ ਸੀਗੀਆਂ। ਪਰ ਅੱਜ ਹੈਗੀਆਂ ਨੇ, ਹੁਣ ਕੀ ਕਰੇ ਮਾਂ ਪਿਓ, ਕਿੱਥੇ ਤੱਕ ਰੋਕੀ ਜਾਣਗੇ? ਪਰ ਹਾਂ, ਮਾਂ ਪਿਓ ਨੂੰ ਮੈਂ ਇੱਕ ਗੱਲ ਕਹਿਣਾ ਹੈ, ਬੱਚਾ ਜੇ ਫਾਸਟ ਫੂਡ ਇਨਟੇਕ ਕਰ ਰਿਹਾ, ਨਹੀਂ ਕੋਈ ਆਪਸ਼ਨ ਹੈਗੀ, ਉਹਦੀ ਫਰੂਟ ਇਨਟੇਕ, ਵਾਟਰ ਇਨਟੇਕ ਤੇ ਧਿਆਨ ਦਿਓ, ਜ਼ਿਆਦਾ ਖਾਵੇ ਫਰੂਟਸ, ਜ਼ਿਆਦਾ ਪੀਵੇ ਪਾਣੀ ਤੇ ਐਕਸਰਸਾਈਜ਼ ਜ਼ਰੂਰ ਕਰਿਓ। ਉਹਨੇ ਪੰਜ ਕਲਾਸਾਂ ਲਈਆਂ ਤੇ ਨਾਲ ਦੀ ਨਾਲ ਉਹਦੀ Anxiety ਠੀਕ ਹੋ ਗਈ, ਉਹ ਖੁਸ਼ ਹੈ, ਭੰਗੜੇ ਪਾਉਂਦਾ, ਸਕੂਲ ਜਾਂਦਾ।
ਤਾਂ ਜੇ ਆਪਾਂ ਪੰਜਾਬ ਦੀ ਹੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਜ਼ਿਆਦਾਤਰ ਮੁੰਡੇ ਡਿਪਰੈਸ਼ਨ ਦੇ ਵਿੱਚ ਨੇ ਜਾਂ ਕੁੜੀਆਂ ਡਿਪਰੈਸ਼ਨ 'ਚ ਨੇ?
ਨਹੀਂ ਮੈਮ, ਇਹਦਾ ਕੋਈ ਰੇਸ਼ੋ ਨਹੀਂ ਹੈਗੀ। ਇਹ ਬਰਾਬਰ। ਤੁਸੀਂ ਜੇ ਮੁੰਡੇ ਕੁੜੀਆਂ ਦੀ ਗੱਲ ਕਰਨੀ, ਇੱਥੇ ਸਕੂਲ ਲੈਵਲ ਦੇ ਬੱਚਿਆਂ ਨੂੰ, 6ਵੀਂ ਤੇ 7ਵੀਂ ਕਲਾਸ ਦਾ ਬੱਚਾ Anxiety ਦਾ ਪੇਸ਼ੈਂਟ ਹੈ।
ਬੱਚਿਆਂ ਨੂੰ Anxiety ਕਿਸ ਚੀਜ਼ ਦੀ?
ਹਾਂ, ਰੀਸੈਂਟਲੀ ਮੇਰੇ ਕੋਲ ਇੱਕ ਕੇਸ ਆਉਂਦਾ ਬੱਚੇ ਦਾ, ਠੀਕ ਹੈ, 8th standard ਚ ਪੜ੍ਹਦਾ, I think so, 8th standard ਚ ਪੜ੍ਹਦਾ। ਉਹ ਕਹਿੰਦਾ, "ਰਣਦੀਪ ਸਾਹਿਬ, ਮੈਨੂੰ ਡਰ ਬਹੁਤ ਲੱਗਦਾ," ਰੋਈ ਜਾਂਦਾ, "ਮੈਨੂੰ ਅਜੀਬ ਅਜੀਬ ਫੀਲਿੰਗਸ ਹੋ ਰਹੀਆਂ ਨੇ, ਮੈਨੂੰ ਲੱਗਦਾ ਮੈਨੂੰ ਸਾਹ ਨਹੀਂ ਆਉਣਾ ਹੈਗਾ।" ਬੱਚਿਆਂ ਨੂੰ Anxiety ਪਤਾ ਕਿਸ ਕਰਕੇ ਹੋ ਰਹੀ ਹੈ? ਫਾਸਟ ਫੂਡ ਕਰਕੇ Anxiety ਹੋ ਰਹੀ ਹੈ। ਦੁਨੀਆ ਦੇ ਉੱਤੇ ਜਿਹੜਾ ਵੀ ਇਨਸਾਨ ਹੈ, ਉਹਦਾ ਜੇ ਪੇਟ ਨਹੀਂ ਨਾ ਠੀਕ ਹੈਗਾ, ਬਲੋਟਿੰਗ ਰਹਿੰਦੀ ਹੈ, ਐਸਿਡ ਬਣਦਾ ਪਿਆ, ਉਹਨੂੰ Anxiety ਹੋਣੀ ਹੋਣੀ ਹੈ। ਕਿਉਂਕਿ Anxiety 'ਚ ਸਾਡੇ ਜਿਹੜੀ ਫੀਲਿੰਗਸ ਨੇ ਨਾ, ਵੀਅਰਡ ਜਿਹੀਆਂ ਹੁੰਦੀਆਂ, ਐਕਸਪਲੇਨ ਵੀ ਨਹੀਂ ਕਰੀਆਂ ਜਾ ਸਕਦੀਆਂ। ਉਹ ਬੱਚੇ ਨੂੰ ਇਹ ਚੀਜ਼ ਬਾਰੇ ਪਤਾ ਨਹੀਂ ਸੀਗਾ, ਉਹਨੂੰ ਅਜੀਬ ਫੀਲ ਹੋ ਰਿਹਾ ਸੀ, ਉਹ ਡਰੀ ਜਾ ਰਿਹਾ ਸੀ, ਰੋਈ ਜਾ ਰਿਹਾ ਸੀ, ਰੋਈ ਜਾ ਰਿਹਾ ਸੀਗਾ। ਫਿਰ ਕਿਸੇ ਨੇ ਉਹਨੂੰ ਰੈਕਮੈਂਡ ਕੀਤਾ, ਉਹ ਮੇਰੇ ਤੱਕ ਪਹੁੰਚਿਆ, ਆਨਲਾਈਨ ਸੈਸ਼ਨਸ ਕਰੇ। ਪਹਿਲਾਂ ਤਾਂ ਉਹਨੂੰ ਮੈਂ ਡਰਨਾ ਬੰਦ ਕਰਾਇਆ। ਮੈਂ ਕਿਹਾ, "ਤੂੰ ਡਰ ਨਾ, ਇਹ ਤੇਰੀਆਂ ਫੀਲਿੰਗਸ ਤੇਰੇ ਪੇਟ ਦੇ ਇਨਡਾਈਜੈਸ਼ਨ ਕਰਕੇ ਹੋ ਰਹੀਆਂ ਨੇ।" ਮੈਂ ਕਿਹਾ, "ਕਿੰਨਾ ਫਾਸਟ ਫੂਡ ਖਾਨਾ?" ਉਹਦੀ ਮੰਮੀ ਕਹਿੰਦੀ, "ਰਣਦੀਪ ਸਰ, ਰੋਜ਼ ਖਾਂਦਾ ਇਹ।" ਮੈਂ ਕਿਹਾ, ਜਿਹੜਾ ਫਾਸਟ ਫੂਡ ਤੂੰ ਅੱਜ ਖਾ ਰਿਹਾ ਨਾ 14-15 ਸਾਲ ਦੀ ਉਮਰ 'ਚ, ਇਹ ਫਾਸਟ ਫੂਡ ਅਸੀਂ 22-23 ਸਾਲਾਂ 'ਚ ਖਾਣਾ ਸ਼ੁਰੂ ਕਰਿਆ ਸੀ ਥੋੜਾ ਥੋੜਾ। ਪਹਿਲੀ ਵਾਰੀ ਮੈਂ 22-23 ਸਾਲ ਦੀ ਉਮਰ 'ਚ ਪੀਜ਼ਾ ਖਾਧਾ ਸੀਗਾ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਤੂੰ ਕਦੋਂ ਖਾਂਦਾ?" ਕਹਿੰਦਾ, "ਜੀ, ਮੈਂ 4 ਸਾਲ ਦਾ ਸੀ ਜਿੱਦਾਂ ਮੈਂ ਖਾ ਰਿਹਾ।"
ਗਲਤੀ ਕਿਤੇ ਨਾ ਕਿਤੇ ਮਾਪਿਓ ਦੀ ਵੀ ਹੈ।
ਦੇਖੋ, ਮਾਂ ਪਿਓ ਦੀ ਵੀ ਹੈ, ਪਰ ਉਦੋਂ ਸਾਡੇ ਟਾਈਮ ਦੇ ਵਿੱਚ ਇਹ ਚੀਜ਼ਾਂ ਅਪਰੋਚੇਬਲ ਨਹੀਂ ਸੀਗੀਆਂ। ਪਰ ਅਜੇ ਹੈਗੀਆਂ ਨੇ, ਹੁਣ ਕੀ ਕਰੇ ਮਾਂ ਪਿਓ, ਕਿੱਥੇ ਤੱਕ ਰੋਕੀ ਜਾਣਗੇ? ਪਰ ਹਾਂ, ਮਾਂ ਪਿਓ ਨੂੰ ਮੈਂ ਇੱਕ ਗੱਲ ਕਹਿਣਾ ਹੈ, ਬੱਚਾ ਜੇ ਫਾਸਟ ਫੂਡ ਇਨਟੇਕ ਕਰ ਰਿਹਾ, ਨਹੀਂ ਕੋਈ ਆਪਸ਼ਨ ਹੈਗੀ, ਉਹਦੀ ਫਰੂਟ ਇਨਟੇਕ, ਵਾਟਰ ਇਨਟੇਕ ਤੇ ਧਿਆਨ ਦਿਓ, ਜ਼ਿਆਦਾ ਖਾਵੇ ਫਰੂਟਸ, ਜ਼ਿਆਦਾ ਪੀਵੇ ਪਾਣੀ ਤੇ ਐਕਸਰਸਾਈਜ਼ ਜ਼ਰੂਰ ਕਰਿਓ। ਉਹਨੇ ਪੰਜ ਕਲਾਸਾਂ ਲਈਆਂ ਤੇ ਨਾਲ ਦੀ ਨਾਲ ਉਹਦੀ Anxiety ਠੀਕ ਹੋ ਗਈ, ਉਹ ਖੁਸ਼ ਹੈ, ਭੰਗੜੇ ਪਾਉਂਦਾ, ਸਕੂਲ ਜਾਂਦਾ।